ਅੱਜ ਮੇਰੇ ਕੋਲ ਮੇਰੇ ਬਹੁਤ ਹੀ ਪਿਆਰੇ ਤੁਹਾਡੇ ਸਾਰੇ ਸਾਡੇ ਪਿਆਰੇ ਨੀਡਰ ਸ਼ਟਰਾਂ ਵਾਲੇ ਜਿਹੜੇ ਮੇਰੇ ਮੁਕਾਬਲੇ ਚ ਇਲੈਕਸ਼ਨ ਲੜ ਰਹੇ ਉਹ ਆਏ ਮਨੂੰ ਡੇਢ ਮਹੀਨੇ ਤੋਂ ਇਹਨਾਂ ਦਾ ਬਹੁਤ ਖਤਰਾ ਪਿਆ ਹੋਇਆ ਸੀ ਇਲੈਕਸ਼ਨ ਦੇ ਵਿੱਚ ਮੈਂ ਅੱਜ ਵੀ ਰਬ ਰਬ ਕਰਕੇ ਇਲੈਕਸ਼ਨ ਕੱਢਿਆ ਪੂਰਾ ਤੇ ਮਨੂੰ ਆਇਆ ਸੀ ਕਿ ਇਹਨਾਂ ਨੇ ਬਹੁਤ ਜ਼ਿਆਦਾ ਵੋਟਾਂ ਲਈ ਜਿਹੜੀਆਂ ਵਿੱਚ ਅੱਗੇ ਜਾਣਗੇ ਪਰ ਅੱਜ ਇਹ ਮੇਰੇ ਪਾਸ ਆ ਕੇ ਇਹ ਕਹਿੰਦੇ ਵੀ ਜੇ ਮੈਂ ਚਿੱਤ ਨਹੀਂ ਗਿਆ

ਜੇ ਕਾਰਾ ਮਾਂ ਚਿੰਤ ਬੁਣੀਦਾ ਹੋਸਾ ਸਤਿ ਸਰਦਾਰ ਦੀ ਜੈ ਅਸੀਂ ਕਿਤੇ ਦੇ ਰਾਹ ਪਾ ਕੇ ਵਾਲੇ ਬੰਦੇ ਆ ਤੇ ਸਾਨੂੰ ਨਹੀਂ ਪਤਾ ਵੀ ਗਲਤ ਕੀਤਾ ਸਹੀ ਕੀਤਾ ਲੇਕਿਨ ਅੱਜ ਜਿਹੜੇ ਇਲੈਕਸ਼ਨ ਹੋ ਗਿਆ ਇਲੈਕਸ਼ਨ ਹੋ ਗਿਆ ਸਾਰਾ ਕੁਝ ਹੋ ਗਿਆ ਸੀਗਾ ਅੱਜ ਆਪਾਂ ਇਕੱਠੇ ਬੈਠੇ ਮੇਰਾ ਬੜਾ ਰੂਮ ਕੰਦੀ ਸਿੰਘ ਭਾਜੀ ਨੂੰ ਮਿਲਣ ਵਾਸਤੇ ਪਰ ਇਹ ਜਦੋਂ ਸੀਐਮ ਬਣੇ ਸੀ ਭਾਜੀ ਉਸ ਤੋਂ ਬਾਅਦ ਆ ਯਾਰ ਮੈਂ ਮਿਲ ਕੇ ਆਣਾ ਭਾਈ ਮੈਨੂੰ ਰੱਬ ਨੇ ਕੋਈ ਟਾਈਮ ਨਹੀਂ ਦਿੱਤਾ ਹੁਣ ਅੱਜ ਇਲੈਕਸ਼ਨ ਨਿਭੜ ਗਿਆ ਸਾਰਾ ਕੁਝ ਨਿਭੜ ਗਿਆ ਕਿਉਂਕਿ ਇਲੈਕਸ਼ਨ ਆਪਣੀ ਜਗ੍ਹਾ ਦੀ ਆ ਅਸੀਂ ਇਨਸਾਨ ਆਪਣੇ ਜਿਹਾ ਪਹਿਲਾਂ ਆਪਣਾ ਸੋਣਾ ਹੈ ਇਲੈਕਸ਼ਨ ਦੇ ਬਾਅਦ ਨਹੀਂ ਕਰਨਾ ਕਿਉਂਕਿ ਜੇਕਰ ਦੁੱਖ-ਦਰਦ ਨਹੀਂ ਬਣਾਇਆ ਤਾਂ ਉਹਦਾ ਫਾਇਦਾ ਕੋਈ ਨਹੀਂ ਤੇ ਕਿਉਂਕਿ ਹੁਣ ਮੈਂ ਅੱਜ ਕਰਨ ਕੀਤਾ ਮੈਂ ਇਲੈਕਸ਼ਨ ਨਹੀਂ ਕਰਦਾ ਤੇ ਮੈਂ ਸਾਰੇ ਤੋਂ ਪਹਿਲਾਂ ਪਿਆਰ ਕਰਦਾ ਹੁੰਦਾ ਮੇਰੇ ਘਰ ਦੇ ਬਿਹਾਨਾ ਨਾਲ ਗਿਆ ਜਿਹੜਾ ਬੰਦਾ ਰਾਤ ਨੂੰ ਸੌਂਦਾ ਨਹੀਂ ਦਿਨੇ ਨਹੀਂ ਸੌਂਦਾ ਸੀਗਾ ਉਹ ਕਿਹਨੇ ਇਲੈਕਸ਼ਨ ਇਲੈਕਸ਼ਨ ਰਾਤ ਨੂੰ ਪੋਸਟਰ ਲਾਣਾ ਆਪ ਚੱਲ ਜਾਂਦਾ ਸੀਗਾ ਬੰਦਾ ਨਹੀਂ ਲੰਦਾ ਹੈਗਾ ਕੋਈ ਆਪ ਪ੍ਰਚਾਰ ਕਰਨਾ ਆਪ ਚੱਲ ਜਾਂਦਾ ਸੀਗਾ ਤੇ ਅੱਜ ਉਹ ਬੰਦਾ ਤੁਹਾਨੂੰ ਮੈਂ ਨਹੀਂ ਲੜਨਾ ਯਾਰ ਬੜੀ ਉਸਾ ਮੇਰੇ ਘਰ ਦੇ ਨੂੰ ਗੱਲ ਖਤਮ ਨਹੀਂ ਹੋ ਰਹੀ ਉਹ ਕਹਿੰਦੇ ਵੀ ਤੇਰੀ ਚਾਲ ਹੋ ਗਈ ਮੈਂ ਕਿਹਾ ਵੀ ਮੇਰੀ ਕੋਈ ਚਾਲ ਨਹੀਂ ਹੈਗੀ ਤੇ ਵਿੱਚ ਯਕੀਨ ਮੰਨ ਲਓ ਮੈਂ ਸੱਚ ਕਹਿੰਦਾ ਵੀ ਮੈਂ ਕਿਹਾ ਵੀ ਲੜ ਗਿਆ ਮੈਂ ਖਾਤੀਆ ਹੁਣ ਹੁਣ ਨਹੀਂ ਕਰੂੰਗਾ ਸਰ ਤੇ ਜੇ ਹੁਣ ਹੋਊਗਾ ਤਾਂ ਆਪਣਾ ਕੋਈ کاروبار ਦੇਖਾਂਗੇ ਜਾਂ ਕੋਈ ਨਵਾਂ ਸ਼ਟਰਾਂ ਦਾ ਫਿਰ ਇੱਕ ਹੋਰ کاروبار ਮੈਂ ਉਹ ਖੋਲਣਾ ਲਾ ਉਹਦੇ ਵਿੱਚ ਤੁਹਾਡੇ ਸਾਹਮਣੇ ਆਉਂਗਾ ਜਾਂ ਆਪਣੇ ਫਿਲਮੀ ਗਾਣਿਆਂ ਦੇ ਵਿੱਚ ਜਾਂ ਕਿ ਮੇਰਾ ਨਵਾਂ ਗਾਣਾ ਆ ਰਿਹਾ ਉਹ ਪੁਰਾਣਾ ਛੇਤੀ ਲਾਂਚ ਹੋ ਰਿਹਾ ਉਹਨੂੰ ਮੈਂ ਇਹਦਾ ਪਾਸੇ ਦਾ ਦਿਮਾਗ ਵਿੱਚ ਨਿਕਲ ਜਾਵੇ ਬਸ ਇਸ ਪਿੱਛਾ ਛੋੜ ਜਵੇ ਉਸ ਤੋਂ ਬਾਅਦ ਮੈਂ ਕੁਝ ਹੋਰ ਕਰਾਂਗਾ ਜੀ ਜ਼ਿੰਦਗੀ ਵਿੱਚ ਜੇ ਤੁਹਾਡੇ ਆਪਕੋ ਨੂੰ ਇਹ ਤੇ ਸੁਣਾਣਾ ਹਾਂ ਫਿਰ ਸਭ ਮੈਂ ਸਭ ਹੋ ਗਏ ਅੱਡੇ ਬਣ ਗਏ ਬਾਰਡਰ ਤੇ ਹੋਪੀਜ਼ੀਆਂ ਵਾਂਗੂ ਚਿੱਟਾ ਅੱਜ ਕੱਲ ਬਿਨ ਦਾ ਆਡਰ ਤੇ ਵਾਂਚਿ ਬਚਾਉਣਾ ਮੁਸ਼ਕਲ ਹੋ ਗਿਆ ਨਸ਼ੇਬਤੀ ਆਰੇ ਤੂੰ ਕੀ ਮਾਪੇ ਕਰਨ ਉਮੀਦਾਂ ਜੰਗ ਬਲ ਡਕਵਾਰੇ ਤੂੰ ਵੇਖ ਭਗਤ ਸਿੰਘ ਆਕੇ ਟੈਂਦੇ ਕਿਲੇ ਉਮੀਦਾਂ ਦੇ ਵਿੱਚ ਚੁਰਾਹੇ ਰੋਂਦੇ ਖੜੇ ਬੁੱਤ ਸ਼ਹੀਦਾ ਦੇ ਵਿੱਚ ਚੁਰਾਹੇ ਰੋਂਦੇ ਖੜੇ ਬੁੱਤ ਸ਼ਹੀਦਾ ਦੇ ਹੁਣ ਤਾਂ ਜ਼ਿੰਦਗੀ ਹੋ ਗਈ ਏ ਮਿੱਤਰਾ ਹੁਣ ਤਾਂ ਜ਼ਿੰਦਗੀ ਹੋ ਗਈ ਐ ਮਿੱਤਰਾ ਸੋਡੇ ਖਾਰੇ ਤੋਂ ਕੀ ਮਾਪੇ ਕਰਨ ਉਮੀਦਾਂ ਜੰਗ ਬਲੜ ਕੋਵਾਰੇ ਤੋਂ ਆਪੁਰਸੀ ਦੀ ਭੁਖ ਨੇ ਕੀਤਾ ਆਪੁਰਸੀ ਦੀ ਭੁਖ ਨੇ ਕੀਤਾ ਲੀਡਰ ਨਾਣਾ ਦੋਸ਼ੀ ਏ ਜਿਹਦਰ ਦੇਖਾਂ ਉਂਦਰ ਹੁੰਦੀ ਤੱਕੇ ਈ ਛਾਈਏ हीर सैफ ਨਹੀਂ ਜਾਂਦੀ ਮਿੱਤਰਾ ਹੀਰ सैफ ਨਹੀਂ ਜਾਂਦੀ ਮਿੱਤਰਾ ਤਖਤ ਹਜ਼ਾਰੇ ਤੂੰ ਕੀ ਮਾਪੇ ਕਰਨ ਉਮੀਦਾਂ ਜੰਗ ਬਲੜੀ ਕਵਾਰੇ ਤੂੰ ਵੇਖ ਭਗਤ ਸਿੰਘ ਅੱਜ ਸੋਚ ਤੇਨੀ ਸਾਧੀਆ ਜੀ ਔਰ ਚੰਨੀ ਸਾਹਿਬ ਜਿਨ੍ਹਾਂ ਨੇ ਕੰਮ ਕਰਦੇ ਕੀ ਸਾਡੇ ਇਧਾਂ ਦੇ ਨਮਾnde ਅੱਗੇ ਜੜ ਜੇਦੇ ਤੇ ਕਿਉਂਕਿ ਸੱਚਰ ਵੀ ਜ਼ਿਆਦਾ ਸੀ ਮੈਨੂੰ ਕੋਈ ਆਵਾਜ਼ ਆਉਂਦੀ ਚੰਨੀ ਸਾਹਿਬ ਜਿੱਦਾਂ ਲੈ ਜਿਲ੍ਹੇ ਨੂੰ ਬੋਟਮ ਨੂੰ ਯਾਰ ਮੈਂ ਕਹਦੀ ਆਪੂੰ ਮੇਰੇ ਨਾਂ ਤੇ ਇੱਕ ਵੋਟ ਮੈਨੂੰ ਪਾ ਦੋ ਜਿੱਤਣਾ ਦੇ ਕਰਦੀ ਆ ਪੰਜ ਚਾਰ ਉਧਰ ਪਾ ਦੋ ਉਹ ਵੀ ਯਾਰ ਜਿੱਤਣਾ ਹੈ ਜੀ ਇਹ ਸੋ ਵਧੀਆ ਬੰਦੂ ਕੀ ਲੀਡ ਕਿੰਨੀ ਹੋ ਗਈ ਆਪਣੀ ਇਹ ਨੀਡ ਟੂ ਛੱਡਣਾ ਨੀਡ ਅਸੀਂ ਟਟਕੜ ਪੰਜ 6 ਲੱਖ ਤਹਾਰਾਂਗੇ ਚੇ ਲੱਗਦਾ ਚੰਨੀ ਸਾਹਿਬ ਦੀ ਛੱਟਰਾ ਵਾਲਾ ਬਹੁਤ ਹੀ ਇੰਟੈਲੀਜੈਂਟ ਬੰਦਾ ਹੈ ਕੱਚਾ ਲੀਡਦੇ ਵੀ ਉਹ ਚੰਨੀ ਸਾਹਿਬ ਲੱਗਦਾ ਆ ਟੀਨੂ ਅਸੀਂ ਤੇ ਨੋਗਰਾ ਆ ਪਰਗੇ ਇਹਦੇ ਬਿਲਕੁਲ ਮੁਕਾਬਲੇ ਵਿੱਚ ਨਹੀਂ ਹੈ ਅਰੇ ਹੋ ਸਕਦਾ ਹੋ ਨਹੀਂ ਸਕਦਾ ਫੁੱਟ ਹੈ ਕਿ ਇਹਨਾਂ ਉਹ ਮੋਟਾ ਬਦਲਣੀਆਂ ਸਿਰਫ ਮੇਰੀ ਇਹਨੇ ਬੋਡ ਬਣਾਣਗੇ ਵਰਕ ਕਰਦੇ ਨਹੀਂ ਮੈਂ ਕਿ ਤਾਂ ਇਹ ਹੀ ਕੰਮ ਹੈ ਸਾਡੇ ਪੰਜਾਬ ਦੇ ਸੀਐਮ ਦਾ ਫਿਰ ਦੁਆਰ ਤੋਂ ਸਾਡੇ ਪ੍ਰਧਾਨ ਮੰਤਰੀ ਵੀ ਤੁਸੀਂ ਹੋ ਨਹੀਂ ਨਹੀਂ ਉੱਟਾ ਪਹਿਣਦੇ ਨਾ ਫਿਰ ਆਪਾਂ ਨੇ ਖਤਰ ਤੇ ਨਹੀਂ ਅੜਨਾ ਨਹੀਂ ਜੀ ਨਹੀਂ ਅੜਨਾ ਬੱਚੀ ਮੰਨਣਾ ਅੱਜ ਜਿਨ੍ਹਾਂ ਨੇ ਮੇਰੀ ਮਦਦ ਕੀਤੀ ਸੀ ਉਹ ਮੇਰੇ ਕੋਲ ਅੱਜ ਹੀ ਪਹਿਮ ਮਨ ਲਾ ਪਹਿਮ ਮਗਾ ਨਾ ਨਾ ਖੜਾ ਬਗਾ ਨਾ ਨਾ ਜੀ ਮੈਂ ਕਹਿੰਦਾ ਅੱਜ ਮੈਂ ਕਹਿੰਦਾ 14 ਸਾਮਾਨ ਸਾਰਾ ਚੱਕ ਲੋ ਫੜਾ ਕਹਿੰਦੇ ਮਤਲਬ ਹੋਇਆ ਕੀ ਮੈਂ ਕਹਿੰਦਾ ਵੀ ਹੁਣ ਖਤਮ ਸਾਰਾ ਕਹਿੰਦੇ ਵੀ ਨਹੀਂ ਅਸੀਂ ਤੇ ਨਾਲ ਆ ਜੇ ਤੇਰਾ ਬੰਦੇ ਤੂੰ ਖੜੇ ਕੀਤੇ ਜਿਹਨਾਂ ਤੇ ਕਦਾ ਦੇ ਦਿੱ ਗਿਆ ਮੈਂ ਕਹਿੰਦਾ ਜਿੰਨਾਂ ਦੇ ਹਾਲ ਨੇ ਉਹਨਾਂ ਦੀ ਕਿਰਮਤ ਆ ਮੈਂ ਕਿਸੇ ਨਾਲ ਨਹੀਂ ਖੜਾ ਸਭ ਤੁਹਾਡੇ ਆਪਣੇ ਪਰ ਸਟੈਂਡ ਲੈ ਲੋ ਤੇ ਤੁਹਾਡੇ ਦਾ ਸਟੈਂਡ ਨੇ ਇੱਕ ਸਾਈਕਲ ਦਾ ਸਟੈਂਡ ਦਾ ਮੈਂ ਕਹਿੰਦਾ ਤੁਹਾਡਾ ਵੀ ਸਟੈਂਡ ਹੋਣਾ ਚਾਹੀਦਾ ਤੁਸੀਂ ਆਪਣਾ ਦੇਖੋ ਮੈਂ ਆਪਣਾ ਦੇਖਾਂ ਉਹ ਕਹਿੰਦਾ ਧੰਨਮੀਣਾ ਮੈਂ ਕੋਈ ਮੋਟਾ ਨਹੀਂ ਇੱਕ ਬੰਦਾ ਬੜਾ ਭਲਾ ਮਾਸਾ ਰਬਦਾ ਬੰਦਾ ਸੀਆਈਡੀ ਅਫਸਰ ਬਹੁਤ ਵਧੀਆ ਢੈਂਡ ਬੰਦਾ ਉਹ ਕਹਿੰਦਾ 50000 ਰੁਪਏ ਤੇ ਗੱਡੀ ਮੇਰੇ ਨਾਲੋਂ ਤਿੰਨ ਵੀ ਨਵਾਂ ਸਿਰ ਮੇਰੇ ਨਾਲ ਉਸ ਨਾਲ ਕਹਿੰਦਾ ਨਾ ਕਿਸੇ ਪੈਸੇ ਨੂੰ ਦੇ ਦੇਉ ਪਰ ਅੱਛੇ ਨਹੀਂ ਮੈਂ ਰਲੂ ਨਾ ਪ੍ਰੋਜੈਕਸ਼ਨ ਹੀ ਲਾਉਂਗਾ ਜੀ ਕਿਉਂਕਿ ਅੱਜ ਮੈਂ ਬਹੁਤ ਵੱਡੀ ਇੱਕ ਗੱਲ ਹੋ ਗਈ ਇੱਕ ਜਿਹੜੀ ਸੁਪਨੇ ਜਿਹਾ ਕੇ ਸੋਚੀ ਯਾਰ ਉਹ ਬੰਦੇ ਆਪਣੇ ਧੋਖਾ ਦੇ ਦਿੰਦੇ ਆਪਾਂ ਕਦੀ ਯਕੀਨ ਨਹੀਂ ਮੰਨੇ ਜਿਹੜੇ ਆਪਣੇ ਬੰਦੇ ਜਿਹਨੂੰ ਧੋਖਾ ਦੇਣਾ ਬੰਦਾ ਬਾਹਰਿਆਂ ਨਾਲ ਲੜਾਈ ਕਰ ਲੰਨਾ ਜਦੋਂ ਆਪਾਂ ਹੀ ਦਰਕਾਰ ਹੋ ਜਾਨੂੰ ਤੇ ਆਪਣੇ ਤੋਂ ਖੇ ਕਿੰਨੇ ਕਰਦਾ ਪੈਤੀ ਲੰਕਾ ਕਾਵੇ ਸਾਡੇ ਘਰ ਦਾ ਬੰਦਾ ਲੰਕਾ ਢਾਂਡਿਆ ਤੇ ਵੀ ਪਤਾ ਨਹੀਂ ਮੈਂ ਤਾਂ ਯਾਰ ਅੱਜ ਤਵਾਲ ਖਤਮ ਕਿਦੇ ਵਾਸਤੇ ਕਰ ਰਹੇ ਸੀ ਵੀ ਜਿਨਾਂ ਵਾਸਤੇ ਸੀ ਸੋਚ ਕਰ ਰਹੇ ਸੀ ਉਹਨਾਂ ਵਾਸਤੇ ਫੂਜ ਕਰ ਰਹੇ ਸੀ ਉਹਦਾ ਸਟਿੰਗਾ ਰੜੀ ਮੇਂ ਡੋਟ ਪਾਇਆ ਕਰਵਲੀ ਦੀ ਫਟੋ ਲੈ ਲੀਏ ਨਾ ਫੋਟੋ ਵੀ ਕਰਾਈ ਆਪਾਂ ਨੇ ਨਹੀਂ ਜੀ ਇਤਨਾ ਫੇ ਉਹਨੇ ਆਪਣੇ ਘਰ ਵਾਲੇ ਨੇ ਪਾਈਏਗਾ ਆਪਣੇ ਪਾਈ ਤੇਨੀ ਨੇ ਪਾਈ ਆ ਨਹੀਂ ਇਹ ਸਹੀ ਗੱਲ ਇਹ ਨਹੀਂ ਜਾ ਕੇ ਦੇਖਿਆ ਜੀ ਮੈਂ ਦਾਰੀ ਇਹ ਗੱਲ ਕਹਿੰਦੇ ਅੰਬਰ ਸਾਹਿਬ ਜੋ ਖੜੀ ਕੀਤੀ ਸੀ ਬਾਰਨਸੀਪਾ ਖੜਾ ਹੋਣਗੇ ਮੇਰਾ ਮੇਨ ਮੁਕਾਬਲਾ ਸੀ ਤਾਂ ਮੋਗੀ ਦਾ ਕੀ ਰੋ ਮੇਨ ਮੁਕਾਬਲਾ ਕਰੀ ਚੁੱਕਿਆ ਪੰਜਾਬ ਦੇ ਹੱਕਾਂ ਵਾਸਤੇ ਮੈਂ ਲੜਿਆ ਜੀ ਜਮਾਨਾ ਵਾਸਤੇ ਦੇਰਾਂ ਵਾਸਤੇ ਕਿਸਾਨਾਂ ਵਾਸਤੇ ਲੋਕਾਂ ਵਾਸਤੇ ਮੈਂ ਬਰਨਾਲਸੀ ਫਾਇਲ ਭਰਨ ਗਿਆ ਤੇ ਉੱਥੇ ਕੀ ਹੋਇਆ ਮੇਨਾਂ ਸ਼ਨੀਵਾਰ ਛੁੱਟੀ ਐਤਵਰ ਛੁੱਟੀ ਸੋਮਵਾਰ ਨੂੰ ਉਹਦੇ ਪਤਨੇ ਲੈਦੀ ਕਰ ਦਿੱਤੀ ਕਿ ਚੰਦੇ ਪੂਰੇ ਉਹਨਾਂ ਨੇ ਬੰਦਾ ਨਹੀਂ ਫੜਕਾ ਮੰਗਲਵਾਰਾ ਫੈਲ ਭਰਨ ਆ ਗਿਆ 4 ਦਿਨ ਤੱਕ ਇਹਨੇ ਕਾਲੇ ਅਸੀਂ ਸੋਚਦੇ ਰਹੇ ਵੀ ਦਿਨੋਂ ਕਿਹੜਾ ਹੋਵੇ ਜਦੋਂ ਫੈਲ ਜਾਵਾਂ ਖਲਾਵਾਂ ਅਸੀਂ ਫੈਲ ਲਾ ਕੇ ਮੇਰੇ ਦੇ ਨਾਲ ਵਕੀਲ ਤਾਂ 10 ਬੰਦੇ ਬਾਹਰ ਖੜੇ ਆ ਚਲੋ ਇੱਥੇ ਦਾ ਸਿਸਟਮ ਕੁਝ ਹੋਰ ਆ ਉਥੇ ਦਾ ਜੀ ਇੱਕ ਬੰਦਾ ਜਾ ਕੇ 13 ਰੁਪਏ ਜਮਾ ਕਰਾਏਗਾ ਬੈਂਕ 'ਚ ਉਹਦੀ ਰਸੀਦ ਲਏਗਾ ਉਹ ਬੰਦਾ ਤੁਹਾਡੇ ਨਾਲ ਹੋਏਗਾ ਤਾਂ ਹੀ ਪ੍ਰੋਪੋਜ਼ਲ ਮੰਨਿਆ ਜਾਊਗਾ ਸਾਰੇ ਕੰਮ ਕਰਨ ਤੋਂ ਬਾਅਦ ਵੀ ਇਹਨੇ ਪੈਸੇ ਖਾab ਕਿਤੇ ਨਾ ਯਾਰ ਮੈਂ ਕਹਾਂ ਯਾਰ ਬਹੁਤ ਗਲਤੀ ਹੋ ਗਈ ਅੱਜ ਇੰਨਾ ਵੱਡਾ ਨਹੀਂ ਰਿਸਕ ਲਾ ਸੀਗਾ ਬਹੁਤ ਛੋਟਾ ਜਿਹਾ ਰਿਸਕ ਲਾਇਆ ਸੀ ਪਰ ਜ਼ਿੰਦਗੀ ਤੇ ਇੰਨਾ ਵੱਡਾ ਰਿਸਕ ਲਾ ਦਿੱਤਾ ਇੱਕ ਜ਼ਿੰਦਗੀ ਤੋਂ ਸਮਝ ਬਣ ਗਈ ਆ ਵੀ ਹੁਣ ਨਹੀਂ ਕਰਨਾ ਆਪਾਂ ਤਾਂ ਸੋਚ ਲੈ ਇੱਕ ਸਾਰੀ ਸੋਚ ਲੈ ਕੇ ਚੱਲੇ ਸੀਗੇ ਪੀ ਐਮ ਬੰਦ ਲੈ ਕੇ ਇੱਕ ਸਾਰੀ ਸੋਚ ਲੈ ਕੇ ਚੱਲੇ ਸੀਗੇ ਮੈਂ ਤੁਹਾਨੂੰ ਦੱਸਾਂ ਤੁਹਾਨੂੰ ਚਾਹੀਦਾ ਸੀ 12 ਸੀ ਨਾ ਮੋਦੀ ਨੇ ਮੁੱਖ ਬਰਾਜ ਦੇ ਅਸਿਵਕਤੀ ਉਹਨੇ ਵੀ ਰੁੱਥੀ ਵਿਚਾਰੇਗਾ ਜੇ ਕੋਈ ਮੋਦੀ ਸਾਹਿਬ ਨੇ ਕਿਹਾ ਵਾ ਮੈਂ ਸੰਵਿਧਾਨ ਦੇ ਰੱਖਸ਼ ਨੂੰ ਨਹੀਂ ਮੰਨਦਾ ਮੈਂ ਸੰਵਿਧਾਨ ਨਹੀਂ ਮੰਨਦਾ ਤੇ ਸਾਡੇ ਬਾਬਾ ਸਾਹਿਬ ਦਾ ਸਾਡੇ ਮਾਮ ਦਾ ਸਾਡੀ ਅੱਖਾਂ ਨੇ ਸਾਡੇ ਬਾਲ ਮਿਕ ਸਮਾਜ ਗੁਰੂ ਅਰਦਾਸ ਸਮਾਜ ਮਹਾਸ਼ਾ ਸਮਾਜ ਸਾਡੇ ਕਬੀਰ ਸਮਾਜ ਸਾਰੇ ਸਮਾਜ ਕੱچے ਰਹੇ ਤੇ ਕਿਸੇ ਨੇ ਵੀ ਸੋਚਿਆ ਕਿ ਮੈਂ ਕਿ ਜਿੱਦਾਂ ਜੋ ਕਾਗਜ਼ਿਕ ਮੈਂ ਆਪਣਾ ਪੂਰਾ 1.5-2 ਲੱਖ ਰੁਪਏ ਇਕੱਠਾ ਕਰ ਕੋ ਚੱਕ ਗਿਆ ਸਾਰਾ ਤਿਆਰੀ ਟੁਰੀ ਕਰਕੇ ਪੂਰੀ ਪਲੈਨਿੰਗ ਨਾਲ ਪਰ ਮੈਨੂੰ ਨਹੀਂ ਪਤਾ ਇਹ ਕਿ ਗੇਮ ਖਤਮ ਹੋ ਜਾਣੀ ਹੈ ਉਹ ਕੇ ਸਾਰਾ ਵੀ ਇਹ ਵੀ ਬੰਦ ਹੋ ਗਈ ਮੈਂ ਹਣ ਤੱਕ ਲੱਗਿਆ ਸਾਰੇ ਲੋਕੇ ਬਾਹਰ 200 ਬੰਦਾ ਫਾਈਲ ਲੈ ਕੇ ਬਾਹਰ ਖੜਾ ਸੀਗਾ ਤੇ ਮੈਂ ਵੀ ਖੜਾ ਸੀਗਾ ਤਾਂ ਪਰ ਕੋਈ ਗੱਲ ਨਹੀਂ ਚਲੋ ਪਰਮਾਤਮਾ ਰਬ ਸਭ ਨੂੰ ਰਾਈ ਰੱਖੇ ਔਰ ਤੁਹਾਨੂੰ ਜਿੰਦਾਬਾਦ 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 ਬਚਨ ਜੀ ਚਲੀ ਜੀ ਜਿੰਦਾਬਾਦ ਅੱਜ ਸੇਵਾ ਆਰਵਾ ਚਲੀ ਜੀ ਰਹੀ ਫੇਰ ਦੁਆ ਕਰਾਂਗੇ ਰਬ ਤੋਂ ਫੇਰ ਰਾਹੁਲ ਸਾਹਿਬ ਜੀ ਨੂੰ ਕਹਾਂਗੇ ਔਰ ਸੁਨੀਆਂ ਕੰਮ ਕੀ ਤੇ ਫੇਰ ਅਰਦਾਸ ਕਰਾਂਗੇ ਹੱਥ ਜੋੜ ਕੇ ਬੇਨਤੀ ਕਰਾਂਗੇ ਉਹਨਾਂ ਦੇ ਬਾਬਤ ਦੀ ਅਰਦਾਸ ਕਰਾਂਗੇ ਪਸੌਣੀ ਗਾੜੀ ਜੋ ਤੋਂ ਗਾੜੀ ਨੇ ਤੋਂ ਜੀ ਵੀ ਸਾਡੇ ਸੀਐਮ ਸਾਹਿਬ ਕੇ ਦੁਆਰ ਆ ਰਹੇ ਤੇ ਜਿਨ੍ਹਾਂ ਨੇ ਇੱਕ ਗੱਲ ਕੀਤੀ ਸੀ ਕਿ ਕਰ ਕਰ ਉੱਠੀ ਗੱਲ ਚੰਨੀ ਸਾਹਿਬ ਕਰਨ ਦੇ ਮਸਲੇ ਹਾਲ